ਹਾਂਜੀ, ਨਮੋ ਨਾਰਾਇਣ ਜੀ। ਬਹੁਤ ਪ੍ਰਸ਼ਨ ਆਉਂਦੇ ਸੀ। ਵੈਸੇ ਆਪਾਂ ਨੇ ਸ਼ਰਾਬ ਤੋਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾਈਆਂ ਨੇ ਤੇ ਆਪਾਂ ਨੇ ਮੈਡੀਕਲ ਨਸ਼ੇ ਤੋਂ ਵੀ ਵੀਡੀਓ ਪਾਈ ਨੇ, ਜਿਹੜੀਆਂ ਮਤਲਬ 15 ਕੁ ਦਿਨ ਹੋ ਗਏ ਨੇ ਪਾਈਆਂ ਨੂੰ। ਹੋ ਸਕਦਾ ਕਈਆਂ ਕੋਲੇ ਉਹ ਵੀਡੀਓ ਨਹੀਂ ਪਹੁੰਚਦੀ। ਅੱਜ ਜਿਹੜੀ ਆਪਾਂ ਵੀਡੀਓ ਪਾਉਣ ਲੱਗੇ, ਬਹੁਤ ਹੀ ਜ਼ਿਆਦਾ ਜ਼ਬਰਦਸਤ ਆ। ਤੇ ਦੇਖੋ, ਕਰਨੀ ਤੁਸੀਂ ਆ। ਪਹਿਲਾਂ ਤਾਂ ਜੇ ਨਵੇਂ ਆਏ ਹੋ ਤਾਂ ਪੇਜ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਟੱਲੀ ਵਾਲਾ ਜਿਹੜਾ ਬਟਨ ਆ, ਉਹ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਕਿਉਂ ਅਸੀਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ। ਦੇਖੋ, ਛੋਟੇ ਛੋਟੇ ਟੋਟਕੇ ਨੇ, ਵੱਡੇ ਵੱਡੇ ਫਾਇਦੇ ਹੋ ਰਹੇ ਨੇ। ਬਸ ਗਲਤੀ ਇੰਨੀ ਕੁ ਆ ਲੋਕਾਂ ਦੀ, ਜਿਹੜਾ ਸਿਰਫ ਫਾਇਦਾ ਹੀ ਲਿਖਦੇ ਨੇ, ਗਾਹਾਂ ਨਾ ਤਾਂ ਟੋਟਕੇ ਦਾ ਲਿਖਦੇ ਨੇ ਵੀ ਕਿਹੜੇ ਟੋਟਕੇ ਨਾਲ ਫਾਇਦਾ ਹੋਇਆ, ਨਾ ਇਹ ਲਿਖਦੇ ਨੇ ਵੀ ਸਾਨੂੰ ਕਿਸ ਚੀਜ਼ ਦਾ ਫਾਇਦਾ ਹੋਇਆ। ਇਹ ਤਾਂ ਪਤਾ ਹੀ ਆ, ਫਾਇਦੇ ਤੱਕ ਹੀ ਮਤਲਬ ਆ, ਇਦੋਂ ਗਾਹਾਂ ਅਗਲਾ ਕੋਈ ਨਹੀਂ, ਕਿਸੇ ਦਾ ਭਲਾ ਕੋਈ ਨਹੀਂ ਸੋਚਦਾ, ਮੈਂ ਦਾਅਵੇ ਨਾਲ ਕਹਿੰਦੀ ਆ। ਹਾਂ, ਜਿਹੜੀ ਅੱਜ ਆਪਾਂ ਵੀਡੀਓ ਪਾਉਣ ਲੱਗੇ, ਦੇਖੋ, ਹਰ ਇੱਕ ਮਾਂ ਭੈਣ ਬਹੁਤ ਦੁਖੀ ਆ। ਜੇ ਤੁਹਾਡੇ ਤੱਕ ਇਹ ਵੀਡੀਓ ਜਿਨ੍ਹਾਂ ਤੱਕ ਪਹੁੰਚਦੀ ਆ, ਜਿਹੜੀਆਂ ਮਾਵਾਂ ਭੈਣਾਂ ਦੁਖੀ ਨੇ, ਧੀਆਂ ਦੁਖੀ ਨੇ, ਦੇਖੋ ਉਹ ਮਾਂ ਕਿੰਨੀ ਦੁਖੀ ਆ ਜਿਹਦੇ ਦੋ ਪੁੱਤ ਨੇ, ਦੋ ਹੀ ਸ਼ਰਾਬ ਪੀਂਦੇ ਨੇ, ਰਾਤ ਨੂੰ ਆ ਕੇ ਖੁਰਦੁੰਮ ਪਾਉਂਦੇ ਨੇ, ਜਿੰਨੀ ਕੁ ਕਮਾਈ ਕੀਤੀ ਓਨੀ ਕੁ ਉਡਾਤੀ। ਕਈ ਧੀਆਂ ਦੁਖੀ ਨੇ ਜਿਨ੍ਹਾਂ ਦੇ ਪਤੀ ਸ਼ਰਾਬ ਪੀਂਦੇ ਨੇ, ਬੱਚੇ ਰੋਂਦੇ ਨੇ, ਖਾਣਾ ਹੈ ਨਹੀਂ, ਆਪ ਸ਼ਰਾਬ ਪੀ ਕੇ ਰੱਜ ਕੇ ਆ ਗਿਆ। ਘਰੇ ਧੀ ਵਿਆਹੁਣ ਵਾਲੀ ਬੈਠੀ ਆ, ਪਿਤਾ ਸ਼ਰਾਬ ਨਾਲ ਰੱਜ ਕੇ ਆ ਗਿਆ। ਆ ਕੇ ਆਪਦੀ ਪਤਨੀ ਨੂੰ ਕੁੱਟਦਾ, ਆਪਦੇ ਬੱਚਿਆਂ ਨੂੰ ਕੁੱਟਦਾ। ਜਾਣੀ ਸ਼ਰਾਬੀ ਦੀਆਂ ਇਹ ਆਮ ਜਿਹੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਲਈ ਇਹ ਕੋਈ ਗੱਲ ਖਾਸ ਨਹੀਂ ਹੁੰਦੀ। ਉਹਨਾਂ ਨੂੰ ਤਾਂ ਇਹਨਾਂ ਗੱਲਾਂ ਦੇ ਵਿੱਚ ਮਜ਼ਾ ਆਉਂਦਾ, ਕੁੱਟਣ ਮਾਰਨ ਦੇ ਵਿੱਚ, ਸ਼ਰਾਬ ਪੀਣਾ, ਭੰਨਣਾ ਤੋੜਨਾ, ਇਹ ਚੀਜ਼ਾਂ ਉਹਨਾਂ ਲਈ ਇੱਕ ਆਮ ਜਿਹੀਆਂ ਹੁੰਦੀਆਂ ਨੇ। ਪਰ ਬਸ ਉਹਨਾਂ ਦੇ ਵੀ ਨਹੀਂ ਹੁੰਦਾ। ਜੇ ਕਹੀਏ ਨਾ, ਜਿਹੜਾ ਸ਼ਰਾਬੀ ਦੇ ਅੰਦਰ ਇੱਕ ਸ਼ਰਾਬ ਪੀਣ ਵਾਲਾ ਬੈਠਾ ਨਾ, ਉਹ ਪਰੇਸ਼ਾਨ ਕਰਦਾ, ਉਹਨੂੰ ਜ਼ਬਰਦਸਤੀ ਪਿਆਉਂਦਾ ਵੀ ਤੂੰ ਪੀ। ਆਪਾਂ ਨੇ ਜਿਹੜਾ ਉਹਦੇ ਅੰਦਰ ਸ਼ਰਾਬੀ ਬੈਠਾ ਨਾ, ਆਪਾਂ ਉਹਨੂੰ ਕੱਢਣਾ। ਦੇਖੋ, ਵੀਡੀਓ ਬਹੁਤ ਜ਼ਿਆਦਾ ਜ਼ਬਰਦਸਤ ਆ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸੇ ਅੱਗੇ ਮਾਂ ਭੈਣ ਧੀ ਦਾ ਫਾਇਦਾ ਹੋ ਜਾਵੇ ਤੁਹਾਡਾ, ਜਿਹਦੇ ਤੱਕ ਵੀ ਇਹ ਵੀਡੀਓ ਜਾਂਦੀ ਹੈ। ਜੇ ਕਿਸੇ ਦਾ ਮਾੜਾ ਜਿਹਾ ਵੀ ਉਹਦੇ ਮਨ 'ਚ ਹੈਗੀ ਹੈ ਨਾ ਹਮਦਰਦੀ ਬਈ ਕੋਈ ਸ਼ਰਾਬ ਛੱਡ ਦੇਵੇ, ਤਾਂ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਤੁਸੀਂ ਹੁਣ ਕਰਨਾ ਕੀ ਆ, ਉਹ ਧਿਆਨ ਨਾਲ ਗੱਲਾਂ ਆਪਦੀ ਕਾਪੀ ਤੇ ਨੋਟ ਕਰ ਲਓ, ਚਾਹੇ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ, ਚਾਹੇ ਦੂਜੇ ਫੋਨ ਦੇ ਵਿੱਚ ਸ਼ੇਅਰ ਕਰਕੇ ਰੱਖ ਲਿਓ। ਮੰਗਲਵਾਰ ਵਾਲੇ ਦਿਨ ਤੁਸੀਂ ਸ਼ਰਾਬੀ ਦੀ ਥੋੜ੍ਹੀ ਜਿਹੀ ਜੂਠੀ ਸ਼ਰਾਬ ਲੈਣੀ ਆ।
ਹੁਣ ਇਸ ਸ਼ਰਾਬ ਨੂੰ ਤੁਸੀਂ ਕਿਸੇ ਕੰਚ ਦੀ ਬੋਤਲ ਦੇ ਵਿੱਚ ਜਾਂ ਅਧੀਆ ਜਾਂ ਪਊਆ ਉਹਦੇ ਵਿੱਚ ਪਾ ਲਓ, ਜਾਂ ਬੋਤਲ ਦੇ ਵਿੱਚ ਹੀ ਪਾ ਲਓ। ਅੱਵਲ ਤਾਂ ਤੁਸੀਂ ਬੋਤਲ ਦੇ ਵਿੱਚ ਪਾਓ, ਕਿ ਬੰਦਾ ਜਿਹੜਾ ਬੋਤਲ ਲੈਂਦਾ ਠੇਕੇ ਤੋਂ, ਜਿਹੜਾ ਸ਼ਰਾਬੀ, ਅਸਲੀ ਸ਼ਰਾਬੀ ਆ ਨਾ, ਉਹਦਾ ਅਧੀਏ ਪਊਏ ਨਾਲ ਨਹੀਂ ਸਰਦਾ ਹੈਗਾ। ਹੁਣ ਤੁਸੀਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਉਣੀਆਂ ਨੇ, ਉਹ ਨੋਟ ਕਰੋ। ਸ਼ਰਾਬ ਤਾਂ ਹੁਣ ਤੁਸੀਂ ਪਾ ਲਈ ਜੂਠੀ ਲੈ ਕੇ ਬੋਤਲ ਦੇ ਵਿੱਚ। ਹੁਣ ਤੁਸੀਂ ਇਹਦੇ ਵਿੱਚ ਕੰਚ ਦੀ ਜਿਹੜੀ ਬੋਤਲ ਦੇ ਵਿੱਚ ਸ਼ਰਾਬ ਪਾਈ ਆ, ਗੰਦੀ ਨਾਲੀ ਦੀ ਥੋੜ੍ਹੀ ਜਿਹੀ ਚੁਟਕੀ ਇੱਕ ਮਿੱਟੀ ਇਹਦੇ ਵਿੱਚ ਪਾ ਦੇਣੀ ਆ। ਗੰਦੀ ਨਾਲੀ ਦੇ ਕਿਨਾਰੇ ਤੋਂ ਮਿੱਟੀ ਚੱਕ ਲਿਓ, ਇਹ ਨਹੀਂ ਵਿੱਚੋਂ ਚੱਕਣੀ ਆ। ਕਿਨਾਰਾ ਨਹੀਂ ਹੁੰਦਾ ਨਾਲੀ ਦਾ ਬਣਿਆ ਹੋਇਆ, ਇੱਕ ਪਾਸੇ ਮਿੱਟੀ ਹੁੰਦੀ ਆ, ਉੱਥੋਂ ਚੁਟਕੀ ਭਰ ਮਿੱਟੀ ਚੱਕ ਕੇ ਇਹਦੇ ਵਿੱਚ ਪਾ ਦਿਓ। ਜਿਹੜੀ ਸ਼ਰਾਬ ਬੋਤਲ ਦੇ ਵਿੱਚ ਜੂਠੀ ਪਾਈ ਆ, ਜਿਹੜੀ ਬੋਤਲ ਦੇ ਵਿੱਚ ਤੁਸੀਂ ਕੱਚ ਦੇ ਵਿੱਚ ਜੂਠੀ ਸ਼ਰਾਬ ਪਾਈ ਆ, ਉਹਦੇ ਵਿੱਚ ਚੁਟਕੀ ਭਰ ਗੰਦੀ ਨਾਲੀ ਦੀ ਮਿੱਟੀ ਚੱਕ ਕੇ ਕਿਨਾਰੇ ਤੋਂ ਇਹਦੇ ਵਿੱਚ ਪਾ ਦੇਣੀ ਆ। ਹੁਣ ਤੁਸੀਂ ਕੀ ਕਰਨਾ, ਸਾਰੀਆਂ ਚੀਜ਼ਾਂ ਆਮ ਘਰ 'ਚ ਹੀ ਮਿਲ ਜਾਣੀਆਂ ਨੇ, ਤੁਹਾਨੂੰ ਬਾਹਰ ਜਾਣ ਦੀ ਕੋਈ ਵੀ ਚੀਜ਼ ਦੀ ਲੋੜ ਨਹੀਂ ਹੈਗੀ। ਪੰਜ ਕਿੱਲ ਲੈਣੇ ਨੇ ਛੋਟੇ ਛੋਟੇ, ਛੋਟੇ ਛੋਟੇ ਪੰਜ ਕਿੱਲ। ਉਹ ਤੁਸੀਂ ਹੁਣ ਜਿਹੜੀ ਬੋਤਲ ਦੇ ਵਿੱਚ ਜੂਠੀ ਸ਼ਰਾਬ ਪਾਈ ਆ, ਉਹਦੇ ਵਿੱਚ ਪੰਜ ਕਿੱਲ ਪਾ ਦੇਣੇ ਨੇ। ਹੁਣ ਤੁਸੀਂ ਹਿੰਗ ਲੈਣੀ ਆ, ਹਿੰਗ ਵੀ ਆਮ ਘਰ ਦੇ ਵਿੱਚ ਹੀ ਹੁੰਦੀ ਆ। ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਪਾ ਦਿਓ। ਜਿਹੜੀ ਸ਼ਰਾਬ ਦੀ ਬੋਤਲ ਦੇ ਵਿੱਚ ਆਪਾਂ ਜੂਠੀ ਸ਼ਰਾਬ ਪਾਈ ਆ, ਗੰਦੀ ਨਾਲੀ ਦੀ ਮਿੱਟੀ ਪਾਈ ਆ, ਤੇ ਹੁਣ ਆਪਾਂ ਪੰਜ ਕਿੱਲ ਪਾਤੇ ਨੇ। ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਪਾਤੀ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਪਾਨ ਵਾਲਾ ਚੂਨਾ ਹੁੰਦਾ, ਇਹ ਪਾਨ ਵਾਲੀ ਦੁਕਾਨ ਤੋਂ ਮਿਲ ਜੂਗਾ। ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ, ਕਈ ਵਾਰ ਤਾਂ ਫ੍ਰੀ ਵੀ ਦੇ ਦਿੰਦੇ ਨੇ, ਪਰ ਤੁਸੀਂ ਇਹਨੂੰ ਫ੍ਰੀ ਨਾ ਲਿਓ, ਚਾਹੇ ਅਗਲੇ ਨੂੰ 1-2 ਰੁਪਈਏ ਦੇ ਕੇ, 5 ਰੁਪਈਏ ਦੇ ਕੇ ਅਗਲੇ ਕੋਲੋਂ ਲੈ ਲਿਓ। ਪਾਨ ਚ ਪਾਉਣ ਵਾਲਾ ਚੂਨਾ। ਹੁਣ ਇਹ ਤੁਸੀਂ ਉਸ ਬੋਤਲ ਦੇ ਵਿੱਚ ਹੀ ਪਾ ਦੇਣਾ ਜਿਹਦੇ ਵਿੱਚ ਗੰਦੀ ਨਾਲੀ ਦੀ ਮਿੱਟੀ ਪਾਈ ਆ, ਹਿੰਗ ਪਾਈ ਆ, ਪੰਜ ਕਿੱਲ ਪਾਏ ਨੇ, ਉਹਦੇ ਵਿੱਚ ਤੁਸੀਂ ਇਹ ਖਾਣ ਵਾਲਾ ਚੂਨਾ ਪਾ ਦੇਣਾ। ਹੁਣ ਬੋਤਲ ਦਾ ਤੁਸੀਂ ਢੱਕਣ ਸਮਾਰ ਚ ਚੰਗੀ ਤਰ੍ਹਾਂ ਜਿਹੜਾ ਚੂੜੀਆਂ ਨੇ ਕੱਸ ਦੇਣੀਆਂ ਨੇ, ਲੂਜ਼ ਨਾ ਰਹਿਣ। ਹੁਣ ਇਹ ਤਾਂ ਤੁਸੀਂ ਸਾਰਾ ਸਮਾਨ ਪਾ ਕੇ ਰੱਖ ਲਿਆ ਬੋਤਲ ਦੇ ਵਿੱਚ। ਹੁਣ ਤੁਸੀਂ ਮੰਗਲਵਾਰ ਦੀ ਰਾਤ ਨੂੰ ਇਹ ਕੰਮ ਕਰਨਾ, ਦਿਨ ਛਿਪੇ ਤੋਂ ਬਾਅਦ, ਜਦੋਂ ਲੋਕੀ ਟਿਕ ਟਕਾ ਹੋ ਜਾਂਦਾ। ਤੇ ਜੇ ਤਾਂ ਤੁਸੀਂ ਬਾਹਰ ਜਾ ਸਕਦੇ ਹੋ, ਘਰ ਤੋਂ ਬਾਹਰ ਦੱਬ ਸਕਦੇ ਹੋ, ਕਿਸੇ ਦੇ ਪਲਾਟ 'ਚ ਨਹੀਂ ਦੱਬਣੀ, ਰਸਤੇ 'ਚ ਨਹੀਂ ਦੱਬਣੀ। ਪਹਿਲਾਂ ਤਾਂ ਇਹ ਸੁਣ ਲਓ ਮੇਰੀ ਗੱਲ। ਜੇ ਬਾਹਰ ਦੱਬਣੀ ਆ, ਉਸ ਜਗ੍ਹਾ ਤੇ ਦੱਬਣੀ ਆ ਜਿੱਥੇ ਹਫ਼ਤਾ ਇਸ ਦੇ ਉੱਪਰ 'ਚ ਕੋਈ ਇਨਸਾਨ ਨਾ ਨਿਕਲੇ। ਨਹੀਂ ਫਿਰ ਤੁਸੀਂ ਐਂ ਕਰੋ, ਵੱਡਾ ਗਮਲੇ ਮਿਲਦੇ ਨੇ, ਵੱਡੇ ਢੋਲ ਮਿਲਦੇ ਨੇ, ਉਹਦੇ ਵਿੱਚ ਮਿੱਟੀ ਦਾ ਭਰ ਲਓ।
ਭਰ ਕੇ ਜਿਹੜੀ ਹੁਣ ਇਹ ਬੋਤਲ ਆ 2.5 ਫੁੱਟ ਡੂੰਘੀ ਦੱਬਣੀ ਆ, ਇੱਕ ਹਫ਼ਤਾ ਉਹਦੇ ਵਿੱਚ ਕੋਈ ਉੱਤੇ ਚੀਜ਼ ਬੰਦਾ ਨਾ ਨਿਕਲੇ। ਉਦੋਂ ਬਾਅਦ ਪਈ ਪਈ ਰਹੇ, ਤੁਹਾਨੂੰ ਕੋਈ ਇਹਦੀ ਦਿੱਕਤ ਨਹੀਂ, ਕੱਢਣੀ ਨਹੀਂ ਹੈਗੀ। ਫਿਰ ਪੁੱਛੋਗੇ, ਬੇਬੇ ਕੱਢਣੀ ਆ ਬੋਤਲ? ਕੱਢਣੀ ਨਹੀਂ ਹੈਗੀ। ਜੇ ਕੱਢ ਲਈ ਸ਼ਰਾਬੀ ਨੇ, ਫੇਰ ਸ਼ਰਾਬ ਪੀਣ ਲੱਗ ਜਾਣਾ। ਹੁਣ ਤੁਸੀਂ ਇਹਨੂੰ ਰਾਤ ਨੂੰ ਮੰਗਲਵਾਰ ਦੀ ਬੋਤਲ 2.5 ਫੁੱਟ ਡੂੰਘੀ ਮਿੱਟੀ 'ਚ ਦੱਬ ਦਿਓ। ਬਾਹਰ ਜਾਣਾ ਮੈਨੂੰ ਪਤਾ ਲੇਡੀਆਂ ਨੂੰ ਬਹੁਤ ਔਖਾ ਹੁੰਦਾ, ਕਰਨਾ ਕੰਮ ਲੇਡੀ ਨੂੰ ਪੈਣਾ ਵਾ। ਤੁਸੀਂ ਇੱਕ ਵੱਡਾ ਢੋਲ ਲੈ ਲਿਓ, ਢੋਲ ਮਿਲਦੇ ਨੇ, ਜੇ ਘਰੇ ਹੈਗਾ ਤਾਂ ਉਦੋਂ ਠੀਕ ਆ। ਮਿੱਟੀ ਦਾ ਥੋੜ੍ਹਾ ਜਿਹਾ ਔਖਾ ਹੋ ਜੇ ਤਾਂ ਮਿੱਟੀ ਘਰੇ ਪੱਟ ਕੇ ਵਿੱਚ ਢੋਲ ਦੇ ਪਾ ਸਕਦੇ ਹੋ ਤਾਂ ਠੀਕ ਆ, ਨਹੀਂ ਫਿਰ ਕਿਸੇ ਤੋਂ ਭਾਈ ਮਿੱਟੀ ਔਖੇ ਸੌਖੇ ਰੇੜਾ ਮੰਗਵਾ ਲਓ, ਅੱਧਾ ਰੇੜਾ ਹੈ ਕਿ ਨਹੀਂ, ਤੇ ਉਹਦੇ ਵਿੱਚ ਮਿੱਟੀ ਕਾਫੀ ਪੈ ਜਾਣੀ ਹੈ ਢੋਲ ਦੇ ਵਿੱਚ। ਤੇ ਹੁਣ ਤੁਸੀਂ ਇਹ ਬੋਤਲ ਨੂੰ 2.5 ਫੁੱਟ ਉੱਪਰ ਮਿੱਟੀ ਹੋਣੀ ਚਾਹੀਦੀ ਹੈ ਇਹਦੇ। ਜਿਹੜੀ ਬੋਤਲ ਦੱਬਣੀ ਆ, ਇਹਦੇ ਉੱਪਰ 2.5 ਫੁੱਟ ਤੋਂ ਘੱਟ ਮਿੱਟੀ ਨਾ ਹੋਵੇ। ਹੁਣ ਤੁਸੀਂ ਇਹਨੂੰ ਕੀ ਕਰਨਾ, ਇੱਕ ਵੱਡਾ ਕਿੱਲ ਲੈਣਾ, ਵੱਡਾ ਮੋਟਾ ਕਿੱਲ ਚਾਹੀਦਾ, ਐਡਾ ਵੱਡਾ, ਇੰਨਾ ਮੋਟਾ ਮਿਲ ਜਾਂਦਾ, ਸਾਰਾ ਕੁਝ ਮਿਲਦਾ ਹੈ, ਤੁਹਾਨੂੰ ਜ਼ਰੂਰ ਲੈਣਾ ਪਊਗਾ। ਇਹ ਹੁਣ ਤੁਸੀਂ ਜਿੱਥੇ ਬੋਤਲ ਠੋਕ ਰੱਖੀ ਆ, ਢੋਲ ਦੇ ਵਿੱਚ ਪਾ ਕੇ ਬੰਦ ਕਰਤੀ, ਜਿੱਥੇ ਆਪਾਂ 2.5 ਫੁੱਟ ਡੂੰਘੀ ਦੱਬਤੀ, ਚਾਹੇ ਬਾਹਰ ਹਿੰਮਤ ਆ ਬਾਹਰ ਦੱਬਤੀ, ਜਿੱਥੇ ਵੀ ਤੁਸੀਂ ਇਹ ਦੱਬੀ ਆ, ਉੱਥੇ ਹੁਣ ਕਿੱਲ ਠੋਕਣਾ ਹਥੌੜੇ ਦੇ ਨਾਲ, ਠੱਕ। ਤੂੰ ਹੁਣ ਇੱਥੇ ਹੀ ਰਹੀਂ, ਤੂੰ ਸਾਡੇ ਘਰ ਨਾ ਬਚ, ਹੁਣ ਤੈਨੂੰ ਇੱਥੇ ਹੀ ਰਹਿਣਾ ਪੈਣਾ। ਤੂੰ ਸਾਡੇ ਹੁਣ ਘਰ ਨਹੀਂ ਵੜ ਸਕਦਾ, ਤੈਨੂੰ ਇੱਥੇ ਹੀ ਰਹਿਣਾ ਪੈਣਾ। ਤਿੰਨ ਵਾਰ ਇਹ ਗੱਲ ਕਹਿਣਾ, ਹਥੌੜਾ ਮਾਰਨਾ ਜ਼ੋਰ 'ਚ ਕਿੱਲ ਦੇ ਉੱਤੇ, ਕਿੱਲ ਸਾਰਾ ਧਰਤੀ ਦੇ ਵਿੱਚ ਕਰ ਦੇਣਾ। ਹੁਣ ਤੈਨੂੰ ਇੱਥੇ ਹੀ ਰਹਿਣਾ ਪੈਣਾ, ਤੂੰ ਹੁਣ ਸਾਡੇ ਘਰ ਨਹੀਂ ਆਉਣਾ। ਤਿੰਨ ਵਾਰ ਇਹ ਲਫ਼ਜ਼ ਕਹਿਣਾ। ਉਦੋਂ ਬਾਅਦ ਤੁਸੀਂ ਆਰਾਮ ਦੇ ਨਾਲ ਆਪਦਾ ਘਰੇ ਆ ਜਾਓ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ। ਹੁਣ ਦੇਖੋ ਜੀ, ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁਣ ਤਾਂ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਭਲਾ ਹੋ ਜਾਵੇ। ਦੇਖੋ, ਇਹ ਨਾ ਰੱਖਿਆ ਕਰੋ ਵੀ ਸਾਡੇ ਤੱਕ ਹੀ ਸੀਮਤ ਆ, ਸਾਰੀ ਦੁਨੀਆ ਦੁਖੀ ਆ। ਦੇਖੋ, ਚਿੱਟੇ ਵਾਲੀ ਵੀਡੀਓ ਮੇਰੀ ਪਹਿਲਾਂ ਪਾਈ ਹੈ, ਮੈਡੀਕਲ ਨਸ਼ੇ ਤੋਂ, ਉਹ ਸਾਰੇ ਨਸ਼ਿਆਂ ਤੋਂ ਸੀ। ਦੇਖੋ, ਇਹ ਜਿੰਨੇ ਕੁ ਆਪਾਂ ਕਰਨ ਨੂੰ ਔਖੇ ਲੱਗਦੇ ਨੇ, ਕੰਮ ਵੀ ਔਖਾ। ਇਹ ਕੰਮ ਕਰਨ ਤੋਂ ਬਾਅਦ ਜਿਹੜੀ ਸ਼ਰਾਬੀ ਦੀ ਆਦਤ ਹੈ, ਇਹ ਨਹੀਂ ਵੀ ਅੱਜ ਅਸੀਂ ਕੀਤਾ ਬੇਬੇ ਸ਼ਰਾਬੀ ਨੇ ਤਾਂ ਸ਼ਰਾਬ ਛੱਡੀ ਨਹੀਂ ਗੀ। ਦੇਖੋ, ਹੌਲੀ ਹੌਲੀ ਕਰਕੇ ਫਰਕ ਪੈਂਦਾ ਜਾਊ, ਇੱਕ ਦਿਨ ਜਮਾਂ ਹੀ ਸ਼ਰਾਬੀ ਸ਼ਰਾਬ ਛੱਡ ਦੂਗਾ। ਜਦੋਂ ਸ਼ਰਾਬੀ ਨੇ ਸ਼ਰਾਬ ਛੱਡਤੀ, ਹੁਣ ਤੁਹਾਨੂੰ ਇੱਕ ਕੰਮ ਕਰਨਾ ਪੈਣਾ। ਦੇਖੋ, ਇਹ ਤੁਹਾਨੂੰ ਲਾਜ਼ਮੀ ਕਰਨਾ ਪੈਣਾ, ਇਹ ਨਾ ਭੁੱਲ ਜਿਓ ਵੀ ਅਸੀਂ ਤਾਂ ਜੀ ਭੁੱਲ ਗਏ, ਸਾਨੂੰ ਤਾਂ ਪਤਾ ਨਹੀਂ। ਦੇਖੋ, ਕੁਝ ਲੈਣਾ ਨਹੀਂ, ਕੁਝ ਦੇਣਾ ਨਹੀਂ, ਪੰਜ ਬਿਰਛ ਇਸ ਧਰਤੀ ਮਾਤਾ ਦੇ ਲਈ ਲਾ ਦਿਓ। ਪੰਜ ਬਿਰਛ, ਕੋਈ ਵੀ ਕਿਸੇ ਵੀ ਕਿਸਮ ਦੇ, ਬਸ ਇੰਨਾ ਹੀ ਕੰਮ ਕਰਨਾ। ਜਦੋਂ ਸ਼ਰਾਬੀ ਨੇ ਸ਼ਰਾਬ ਛੱਡਤੀ, ਇੰਨਾ ਕੁ ਤਾਂ ਕਰ ਸਕਦੇ ਹੋ। ਦੇਖੋ, ਮੈਂ ਕੋਈ ਪੈਸਾ ਨਹੀਂ ਲੈਂਦੀ ਵੀ ਇੱਕ ਤੁਹਾਨੂੰ ਮਗਰ ਲਾ ਲਿਆ, ਛੋਟਾ ਜਿਹਾ ਟੋਟਕਾ ਦੇ ਤਾਂ ਫਿਰ ਮੈਨੂੰ ਮਿਲਿਓ ਜੀ, ਜੇ ਕੋਈ ਵੱਡਾ ਉਪਾਅ ਕਰਾਉਣਾ ਮੈਨੂੰ ਮਿਲੋ ਜੀ, ਜਾਂ ਕੋਈ ਮੇਰਾ ਸਕੈਨਰ ਨਹੀਂ ਲਾਇਆ, ਤੁਹਾਡੇ ਹੀ ਕੰਮ ਨੇ, ਤੁਹਾਡੇ ਤੋਂ ਹੀ ਕਰਵਾਉਣੀ ਆ। ਕੋਈ ਪੈਸਾ ਨਹੀਂ ਲੈਂਦੀ, ਕੋਈ ਮੇਰਾ ਸਕੈਨਰ ਨਹੀਂ ਲਾਇਆ, ਬਸ ਇੰਨਾ ਹੀ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਦਾ ਭਲਾ ਹੋ ਜੇ। ਜੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਨਾ, ਤਾਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਥੱਲੇ ਕਰ ਦਿਆ ਕਰੋ। ਇੰਨਾ ਹੀ ਬਹੁਤ ਅੱਛਾ ਜੀ। ਨਮੋ ਨਾਰਾਇਣ ਜੀ।